ਉਹਨਾਂ ਬਾਰੇ ਕੁਛ?
ਹਾਂ, ਤੀਆਂ ਲਾਉਣ ਜਾਂਦੀਆਂ ਸੀ ਕੁੜੀਆਂ ਇਕੱਠੀਆਂ ਹੋ ਕੇ।
ਅੱਛਾ।
ਇਕੱਠੀਆਂ ਹੁੰਦੀਆਂ ਸੀ ਕੁੜੀਆਂ, ਸਹੁਰਿਆਂ ਤੋਂ ਆਉਂਦੀਆਂ ਸੀ।
ਹੂੰ ਹੂੰ।
ਸਾਉਣ ਦੇ ਮਹੀਨੇ ਦੇ ਵਿੱਚ ਇਕੱਠੀਆਂ ਹੁੰਦੀਆਂ।
ਅੱਛਾ।
ਕੁਆਰੀਆਂ ਵੀ ਜਾਂਦੀਆਂ, ਵਿਆਹੀਆਂ ਵੀ ਜਾਂਦੀਆਂ।
ਹੂੰ।
ਨੂੰਹਾਂ ਵੀ ਜਾਂਦੀਆਂ ਹੁੰਦੀਆਂ ਸੀ, ਗਹਿਣਾ ਗੱਟਾ ਪਾ ਕੇ ਜਾਂਦੀਆਂ ਉਹਦਾ।
ਠੀਕ ਹੈ।
ਹਾਂ, ਤੀਆਂ ਲਾਉਂਦੀਆਂ ਸੀ ਉੱਥੇ।
ਤੇ ਕਿੰਨੇ ਦਿਨ ਫਿਰ ਰਹਿੰਦੇ ਸੀ?
ਪੰਦਰਾਂ ਦਿਨ ਤਾਂ ਤੀਆਂ ਲੱਗਦੀਆਂ ਸੀ ਤੇ ਮਹੀਨਾ ਮਹੀਨਾ ਲਾਉਂਦੀਆਂ ਸਾਉਣ ਦਾ।
ਅੱਛਾ, ਮਹੀਨਾ ਮੰਨ ਲਓ ਪੇਕੇ ਘਰੇ ਲਾਉਂਦੇ ਸੀ, ਤੀਆਂ ਪੰਦਰਾਂ ਦਿਨ ਲੱਗਦੀਆਂ ਸੀ।
ਹਾਂ ਹਾਂ, ਤੀਆਂ ਪੰਦਰਾਂ ਦਿਨ ਲੱਗਦੀਆਂ ਸੀ।
ਅੱਛਾ।
ਪੁੰਨਿਆਂ ਤੋਂ ਲੱਗ ਜਾਂਦੀਆਂ ਸੀ, ਪੰਦਰਾਂ ਦਿਨ ਲੱਗਦੀਆਂ ਸੀ।
ਸਾਉਣ ਦੇ ਮਹੀਨੇ।
ਹਾਂ, ਸਾਉਣ ਦੇ ਮਹੀਨੇ ਦੇ ਵਿੱਚ।
ਠੀਕ ਹੈ। ਤੇ ਨਹੀਂ ਤੇ ਜਿਵੇਂ ਹੁਣ ਤੀਆਂ ਲ- ਫਿਰ ਤੀਆਂ 'ਚ ਕੀ ਕੁਛ ਕੀ ਕਾਰੋ ਵਿਹਾਰ ਕਰਦੇ ਹੁੰਦੇ ਸੀ?
ਕਾਰੋ ਵਿਹਾਰ ਕਰਦੇ ਵੀ ਮੀਂਹ ਨਾ ਪੈਂਦਾ ਤੇ ਫਿਰ ਵੀ ਗੁੜ ਇਕੱਠਾ ਕਰਦੀਆਂ ਕੁੜੀਆਂ ਤੇ ਆਪਣਾ ਆਟਾ ਇਕੱਠਾ ਕਰਦੀਆਂ, ਫਿਰ ਉਹਦੀਆਂ ਮਿੱਠੀਆਂ ਰੋਟੀਆਂ ਪਕਾਉਂਦੀਆਂ, ਫਿਰ ਗੁੱਡੀ।
ਹੂੰ। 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 ਅੱਛਾ, ਵੀ ਕਿਸੇ ਇੱਕ ਥਾਂ ਤੇ ਇਕੱਠੇ ਹੋ ਗਏ?
ਹਾਂ, ਕੁੜੀਆਂ ਇਕੱਠੀਆਂ ਹੋ ਜਾਂਦੀਆਂ ਇੱਕ ਥਾਂ ਤੇ ਫਿਰ ਉਹ ਰੋਟੀਆਂ ਪਕਾਉਂਦੀਆਂ, ਫਿਰ ਗੁੱਡੀ ਨੂੰ ਫੂਕਦੀਆਂ ਸੀ, ਫਿਰ ਉੱਥੇ ਉਹ ਰੋਂਦੀਆਂ ਸੀ ਆਈ।
ਹੂੰ। ਅੱਛਾ।
ਹਾਂ।
ਨਹੀਂ, ਰੋਂਦੀਆਂ ਕਾਹਤੋਂ ਸੀ ਫਿਰ?